ਅੱਜ ਵੀ ਗੈਰ ਕੁਦਰਤੀ ਹੜ੍ਹਾਂ ਦੀ ਮਾਰ ਹੇਠ, ਜਿੱਥੇ ਪੰਜਾਬ ਦੇ ਬਹੁਤ ਸਾਰੇ ਪਿੰਡ 1000 ਦੇ ਕਰੀਬ ਆਏ। ਹੁਣ ਅਸੀਂ 6:45 ਹੋਏ ਆ, ਜਿਸ ਪਾਣੀ ਚੋਂ ਲੰਘ ਕੇ ਆਏ ਆ, ਉੱਥੇ ਕੋਈ ਰਾਹ ਨਹੀਂ ਦਿਖਦਾ, ਪਤਾ ਨਹੀਂ ਕਿੱਥੇ ਕੀ ਹੋਣਾ। ਇਹ ਪਿੰਡ ਆਲੇਵਾਲ, ਫਤਿਹਵਾਲ, ਅੱਗੇ ਕੁਤਬਦੀਨ ਤੇ ਪਿੱਛੇ ਪਤਾ ਨਹੀਂ ਕਿੰਨੇ ਕੁ ਪਿੰਡ ਅਣਗਿਣਤ, ਜਿਹੜੇ ਪਾਣੀ ਦੀ ਮਾਰ ਹੇਠ ਬੜੀ ਬੁਰੀ ਤਰ੍ਹਾਂ ਤਬਾਹੀ ਹੋਈ ਆ। ਔਰ ਉਸ ਤਬਾਹੀ ਦੇ ਵਿੱਚ ਰਾਤ 12 ਵਜੇ ਪਾਣੀ ਆਉਂਦਾ ਹੈ, ਜਾਨਾਂ ਬਚਾ ਕੇ ਨਿਕਲਦੇ ਨੇ। ਜਿਹੜੇ ਡੰਗਰ ਕਿੱਲਿਆਂ ਤੇ ਬੱਝੇ ਸੀ ਮਰ ਗਏ, ਜਿਹੜੇ ਖੋਲ੍ਹੇ ਸੀ ਰੁੜ੍ਹ ਗਏ, ਤੇ ਜਿਹੜਾ ਇੱਕ ਅੱਧ ਬਚਿਆ ਸੀ ਉਹ ਭੁੱਖਾ ਮਰ ਗਿਆ। ਇਹ ਕਹਿ ਲਈਏ ਡੰਗਰ ਵੀ ਮਰ ਗਏ, ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਤਬਾਹੀ ਦਾ ਮੰਜ਼ਰ ਹੈ। ਮੈਂ ਇਹਨਾਂ ਵੀਰਾਂ ਨੂੰ ਕਹਿਣਾ ਵਿਖਾ ਦਿਓ, ਅਜੇ ਵੀ ਪਾਣੀ ਦੇਖੋ ਕਿੰਨਾ ਕਿੰਨਾ ਚੜ੍ਹਿਆ ਹੋਇਆ, ਘਰਾਂ ਦੀਆਂ ਛੱਤਾਂ ਪਾਟ ਗਈਆਂ ਔਰ ਪੈਲੀਆਂ 'ਚ ਬੂਟੀ 5-5 ਫੁੱਟ, ਉਹ 5-5 ਫੁੱਟ ਪਾਣੀ ਅਜੇ ਫਿਰਦਾ, ਬੋ ਮਾਰ ਰਿਹਾ, ਮੁਸ਼ਕ ਆ ਰਿਹਾ। ਇਹਨੇ ਕਿੰਨੀਆਂ ਬਿਮਾਰੀਆਂ ਡੰਗਰਾਂ ਨੂੰ ਲਾਉਣੀਆਂ ਤੇ ਕਿੰਨੀਆਂ ਬੰਦਿਆਂ ਨੂੰ ਲਾਉਣੀਆਂ, ਇਹਦਾ ਅਜੇ ਪਤਾ ਕੋਈ ਨਹੀਂ। ਔਰ ਇਹਨਾਂ ਲੋਕਾਂ ਦੇ ਨਾਲ ਇਹ ਮੰਜ਼ਰ ਜਿਹੜਾ, ਇਹ ਘਟਨਾ ਵਾਪਰੀ, 2000 ਪਹਿਲਾਂ 23 ਚ ਰੁੜ੍ਹ ਗਏ, ਆ 24 ਲੰਘਿਆ ਤੇ 25 ਚ ਫੇਰ ਰੋੜ੍ਹ ਦਿੱਤੇ। ਕਿਸੇ ਦੀ ਧੀ ਵਿਆਹੁਣ ਵਾਲੀ ਹੈ ਤੇ ਕਿਸੇ ਦਾ ਕਾਕੇ ਦਾ ਕੁਛ ਹੋਣ ਵਾਲਾ ਹੈ ਕਿ ਸੰਦ ਵੀ ਖਰਾਬ ਹੋ ਗਏ। ਇਹ ਕਹਿ ਲਈਏ ਵੀ ਜਾਨਾਂ ਬਚਾ ਕੇ ਨਿਕਲੇ ਨੇ। ਰਾਤ 12 ਵਜੇ ਜਦੋਂ ਪਾਣੀ ਆਇਆ, ਇਹ ਮਸਾਂ ਨਿਕਲੇ ਨੇ। ਤੇ ਇੱਥੇ ਕੁਤਾਹੀ ਕਿੱਥੇ ਹੈ? ਇੱਕ ਤਾਂ ਭਾਖੜਾ ਡੈਮ ਦੀ ਜਿਹੜੀ ਸਾਹਮਣੇ ਆ ਰਹੀ ਹੈ, ਸਰਕਾਰਾਂ ਦੀ ਨਲਾਇਕੀ, ਪ੍ਰਸ਼ਾਸਨ ਦੀ ਨਲਾਇਕੀ, ਕਦੋਂ ਪਾਣੀ ਕਿੰਨੇ ਰੱਖਣੇ ਸੀ ਤੇ ਕਿੰਨੇ ਛੱਡਣੇ ਸੀ, ਨਹੀਂ ਵੇਖਿਆ ਗਿਆ। ਔਰ ਇਹ ਵੀ ਵੀਡੀਓ ਵਾਇਰਲ ਹੋਈਆਂ, ਸਾਰੇ ਗੇਟ ਖੋਲ੍ਹ ਦਿਓ, ਨਾ ਬਚੇ ਬਾਂਸ ਤੇ ਨਾ ਵੱਜੇਗੀ ਬਾਂਸਰੀ। ਇਹਦੇ ਅਰਥ ਹੁਣ ਅਸੀਂ ਕੀ ਕੱਢੀਏ, ਤੁਸੀਂ ਦੱਸ ਦਿਓ ਜੋ ਸਾਹਮਣੇ ਆਇਆ ਹੈ। ਫਿਰ ਆਹ ਜਿਹੜਾ ਹਰੀਕੇ ਪੱਤਣ ਦਰਿਆ, ਸਾਰੇ ਥਾਵਾਂ ਤੋਂ ਤੁਸੀਂ ਰੇਤਾ ਚੁੱਕ ਰਹੇ ਹੋ, ਇੱਥੋਂ ਰੇਤ ਨਹੀਂ ਚੁੱਕੀ ਗਈ। ਔਰ ਆਹ ਜਿਹੜੇ ਰੁੜ੍ਹੇ ਨੇ, ਇਹਨਾਂ ਨੇ ਆਪਣੀ ਖੁਰਲੀ ਵੀ ਬਣਾਉਣੀ ਹੋਵੇ, ਰੇਤਾ ਦਾ ਬਾਲਟਾ ਵੀ ਇੱਕ ਉੱਤੋਂ ਪੁੱਟ ਲਿਆਉਣ ਤੇ ਪੁਲਿਸ ਪਰਚਾ ਕੱਟਣ ਆ ਜਾਂਦੀ ਆ ਵੀ ਤੁਸੀਂ ਰੇਤ ਲਿਆਏ ਹੋ, ਜਦ ਕਿ ਰੁੜ੍ਹਦੇ ਇਹ ਨੇ। ਇਹੀ ਰੇਤ ਇਹਨਾਂ ਦਾ ਹੱਕ ਚਾਹੀਦਾ ਸੀ, ਪਰ ਉਹ ਦਿੱਲੀ ਦੇ ਦਲਾਲਾਂ ਨੂੰ ਆ। ਨਾ ਤਾਂ ਦਰਿਆ ਸਾਫ਼ ਕੀਤੇ, ਨਾ ਰੇਤਾ ਇਹਨਾਂ ਨੂੰ ਲੈਣ ਦਿੱਤੀ। ਹੁਣ ਉਹ ਪਾਣੀ ਜਿਹੜਾ ਸੀ ਗੈਰ ਕੁਦਰਤੀ ਹੜ੍ਹ ਬਣ ਕੇ ਆਇਆ ਹੋਇਆ, ਉਹਨੇ ਅੱਜ ਇੰਨੀ ਕੁ ਤਬਾਹੀ ਕਰ ਦਿੱਤੀ ਇੱਥੇ ਵੀ ਜੀਵਨ ਜੋਗੇ ਨਹੀਂ ਛੱਡੇ। ਤੇ ਇਹਦੇ ਦੋ ਅਰਥ ਨਿਕਲਦੇ ਆ ਜੋ ਮੇਰੀ ਸਮਝ ਚ ਆਉਂਦਾ ਹੈ। ਪੰਜਾਬੀਓ, ਜਾਂ ਤਾਂ ਰੁੜ੍ਹ ਕੇ ਮਰਨਾ ਕਬੂਲ ਕਰ ਲਓ ਤੇ ਜਾਂ ਫਿਰ ਜ਼ਮੀਨਾਂ ਛੱਡ ਕੇ ਚਲੇ ਜਾਓ। ਆਹ ਦੋ ਸਵਾਲ ਇਹਨਾਂ ਤੇ ਢੁਕਦੇ ਜੋ।
ਜੋ ਮੈਂ ਇੱਥੇ ਮਹਿਸੂਸ ਕਰ ਰਿਹਾ, ਇਹਦਾ ਮਤਲਬ ਸਾਡਾ ਇੱਥੇ ਕੋਈ ਨਹੀਂ ਰਹਿ ਗਿਆ, ਸਿਵਾਏ ਰੱਬ ਤੋਂ ਤੇ ਸਿਵਾਏ ਸਾਡੇ ਪੰਜਾਬੀ ਭਰਾਵਾਂ ਤੋਂ, ਜਾਂ ਉਹ ਲੋਕ ਜਿਹੜੇ ਅੱਜ ਮਸੀਹਾ ਬਣ ਕੇ ਆਏ, ਜਿਨ੍ਹਾਂ ਨੇ ਨਾ ਧਰਮ ਵੇਖਿਆ, ਨਾ ਨਸਲ ਵੇਖੀ, ਪਰ ਉਹ ਬਿਨਾਂ ਸਰਕਾਰਾਂ ਦੀ ਇਜਾਜ਼ਤ ਤੋਂ, ਸਰਕਾਰਾਂ ਨੂੰ ਉਡੀਕੇ ਬਿਨਾਂ ਉਹ ਇੱਥੇ ਪਹੁੰਚੇ ਨੇ। ਉਹਨਾਂ ਨੇ ਇੱਥੇ ਆ ਕੇ ਮਾੜੀ ਮੋਟੀ, ਔਰ 12 ਦਿਨ ਬਾਅਦ ਇਹ ਆਪਣੇ ਲੋਕ ਘਰਾਂ 'ਚ ਗਏ, ਮਰੇ ਹੋਏ ਪਸ਼ੂ ਦੱਬੇ। ਤੇ ਅੱਜ ਜਿਹੜੇ ਮੁਆਵਜ਼ੇ ਵਾਲੇ ਆਉਣਗੇ, ਇਹ ਗੱਲ ਮੇਰੇ ਕੋਲ ਗੁਰੂ ਨੇ ਵੈਸੇ ਹੀ ਉਦਣ ਪਹਿਲੇ ਦਿਨ ਕੁਹਾ ਦਿੱਤੀ ਵੀ ਇੱਕ ਦਿਨ ਜਦੋਂ ਸਰਕਾਰ ਨੇ ਮੁਆਵਜ਼ੇ ਮੰਗਣੇ ਨੇ ਤੇ ਜਿਹੜੇ ਮੁਆਵਜ਼ੇ ਦੇ ਮੁਆਇਨੇ ਕਰਨ ਅਫਸਰ ਆਉਣਗੇ, ਉਹ ਇਹਨਾਂ ਕੋਲ ਸਬੂਤ ਮੰਗਣਗੇ, ਤੁਹਾਡੇ ਡੰਗਰ ਕਿੰਨੇ ਮਰੇ, ਤੁਹਾਡਾ ਉੱਜੜਿਆ ਕੀ, ਉਹਦਾ ਪ੍ਰੂਫ ਕਰੋ। ਔਰ ਇਹ ਲੋਕ ਇੰਨੇ ਲਾਚਾਰ ਹੋ ਗਏ ਨੇ ਕਿ ਇਹ ਦਸਤਾਵੇਜ਼ ਵੀ ਨਹੀਂ ਦੇ ਸਕਣਗੇ, ਇਹ ਤੇ ਵੀ ਨਹੀਂ ਕਹਿ ਸਕਣਗੇ ਮੇਰੀ ਪੈਲੀ ਦੱਸ ਦਿਓ ਕਿੱਥੇ। ਰੇਤਾ ਨੇ ਦੱਬ ਦਿੱਤੀ, ਨਿਸ਼ਾਨਦੇਹੀ ਦੁਬਾਰੇ ਹੋਊ। ਤੇ ਜਿਹੜਾ ਨਿਸ਼ਾਨਦੇਹੀ ਦੁਬਾਰੇ ਕਰਨ ਆਊ, ਉਹ ਇਹਨਾਂ ਦਾ ਨਹੀਂ, ਉਹ ਕਿਸੇ ਹੋਰ ਦਾ ਹੋਊਗਾ। ਤੇ ਹੱਕ ਹਕੂਕ ਕਿਹਦੇ ਚ ਬੋਲੂ, ਇਹ ਸਾਹਮਣੇ ਦਿਸ ਰਿਹਾ ਹੈ। ਇੱਕ ਬੰਨੇ ਹੁਣ ਸਾਡੇ ਮੌਤ ਖੜ੍ਹੀ ਹੈ, ਇੱਕ ਬੰਨੇ ਰੋੜ੍ਹਨ ਵਾਲਾ ਪਾਣੀ ਖੜ੍ਹਾ ਹੈ, ਇੱਕ ਬੰਨੇ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਹਾਂ, ਇੱਕ ਬੰਨੇ ਰੁੜ੍ਹਨ ਵਾਲੇ ਚ ਰੁੜ੍ਹਨ ਲਈ ਤਿਆਰ ਬੈਠੇ ਹਾਂ। ਆਏ ਸਾਲ ਹੜ੍ਹ ਆਉਣੇ ਤੇ ਇਹਨਾਂ ਦਾ ਰੁੜ੍ਹ ਜਾਣਾ, ਪਸ਼ੂਆਂ ਦਾ ਮਰਨਾ, ਇਹ ਕਿੱਥੋਂ ਕੁ ਤੱਕ ਜਾਇਜ਼ ਤੇ ਕਿੰਨਾ ਕੁ ਚਿਰ ਇਹਨਾਂ ਲੋਕਾਂ ਦੇ ਸਿਰ ਤੇ ਰਹੂ? ਤੇ ਮੈਨੂੰ ਮਾਫੀ ਦਿਓ, ਜਿਹੜੇ ਲੋਕ ਕਹਿੰਦੇ ਨੇ ਜੀ ਉੱਥੇ ਰਾਸ਼ਨ ਇਕੱਠੇ ਕਰ ਲਏ, ਉੱਥੇ ਆਹ ਕਰ ਲਿਆ, ਤੁਸੀਂ ਹੁਣ ਇੱਥੇ ਬੇੜੀਆਂ ਲੈ ਕੇ ਵੀ ਆਏ, ਪਰ ਉਦੋਂ ਆਏ ਜਦੋਂ ਇੱਕ ਵਾਰੀ ਚੰਗੀ ਤਰ੍ਹਾਂ ਰੁੜ੍ਹ ਜਾਣ ਦਿਓ, ਫਿਰ ਜਾਂਦੇ। ਤੇ ਮਾਫੀ ਦਿਓ, ਕਿਸਾਨਾਂ ਨੇ ਹੱਕ ਮੰਗਣੇ ਹੋਣ ਤੇ ਸਿੰਘੂ ਖਨੌਰੀ ਬਾਰਡਰ ਤੇ ਕੇਂਦਰ ਸਰਕਾਰ ਆਰਮੀ ਲਾ ਦਿੰਦੀ ਹੈ, ਜਿਹੜੀ ਕਿ 24 ਘੰਟਿਆਂ ਤੋਂ ਪਹਿਲਾਂ ਆ ਕੇ ਰਾਹ ਰੋਕ ਕੇ ਬਹਿ ਜਾਂਦੀ ਵੀ ਤੁਸੀਂ ਆਪਣਾ ਰਾਈਟ, ਆਪਣਾ ਹੱਕ ਮੰਗਣ ਲਈ ਵੀ ਉੱਥੇ ਨਹੀਂ ਜਾ ਸਕਦੇ। ਪੰਜਾਬ ਸਰਕਾਰ ਨੇ ਭਾਰਤਮਾਲਾ ਸੜਕ ਬਣਾਉਣ ਲਈ ਜ਼ਮੀਨਾਂ ਇਹਨਾਂ ਦੀਆਂ ਦਬਲਣੀਆਂ ਹੋਣ ਤੇ ਪੁਲਿਸ ਪ੍ਰਸ਼ਾਸਨ JCB ਲੈ ਕੇ, ਟਰੈਕਟਰ, ਵੱਡੇ ਵੱਡੇ ਟਰਾਲੇ ਲੈ ਕੇ ਆਉਂਦਾ ਹੈ, ਪੱਟ ਦਿਓ ਜ਼ਮੀਨਾਂ, ਕਰ ਦਿਓ ਪਰਚੇ, ਇਹਨਾਂ ਦੀਆਂ ਜ਼ਮੀਨਾਂ ਖੋਹ, ਇੱਥੋਂ ਸੜਕ ਕੱਢਣੀ ਭਾਰਤਮਾਲਾ। ਅੱਜ ਕਿੱਥੇ ਮਰ ਗਏ ਸੀ ਤੁਸੀਂ? ਫਿਰ ਜਿਹੜਾ 1600 ਕਰੋੜ ਕਹਿ ਰਹੇ ਹੋ, ਮੈਂ ਅੱਜ ਉਹ ਖਬਰ ਸੁਣ ਰਿਹਾ ਸੀ ਕਿ ਪ੍ਰਧਾਨ ਮੰਤਰੀ ਐਲਾਨ ਕਰ ਗਏ, ਮੈਨੂੰ ਨਹੀਂ ਲੱਗਦਾ ਇਹਨਾਂ ਲਈ ਐਲਾਨ ਕਰ ਗਏ, ਉਹ ਪਤਾ ਨਹੀਂ ਕਿੱਥੇ ਜਾਣਾ। ਇਹ ਤੇ ਜਦੋਂ ਇਹਨਾਂ ਤੱਕ ਕੋਈ ਆਊ, ਉਦੋਂ ਦੇਖਾਂਗੇ। ਅਜੇ ਤੇ ਇਹਨਾਂ ਨੂੰ ਸਬੂਤ ਮੰਗ ਰਹੇ ਨੇ, ਸਬੂਤ ਕਰੋ ਯਾਰ। ਸਾਹਮਣੇ ਦਿਸ ਰਿਹਾ, ਉੱਜੜ ਗਿਆ, ਕੱਖ ਨਹੀਂ ਬਚਿਆ ਇੱਥੇ। ਤਬਾਹੀ ਇੰਨੀ ਭੈੜੀ ਹੋਈ, ਨਾ ਬਰਦਾਸ਼ਤ ਯੋਗ, ਨਾ ਭੁੱਲਣ ਯੋਗ, ਪੁਸ਼ਤਾਂ ਤੱਕ ਇਹਨਾਂ ਨੂੰ ਮਾਰ ਪੈ ਗਈ। ਅਜੇ ਵੀ ਇਹਨਾਂ ਨੂੰ ਪੁੱਛਾਂਗੇ ਵੀ ਦੱਸੋ ਤੁਹਾਡਾ ਕੀ ਗਿਆ ਆ, ਤੁਹਾਡੇ ਸਾਹਮਣੇ ਆ। ਫਿਰ ਇਹ 20,000 ਏਕੜ ਸਾਡੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਦੇ ਰਹੇ ਨੇ। ਆ 20,000 ਚ ਬੂਟੀ ਚੱਕੀ ਜਾਊ, ਡਾਇਆ ਆਜੂ, ਰੇਤਾ ਚੁੱਕੀ ਜਾਊ ਇੱਥੋਂ? ਔਰ ਤੁਹਾਡੀ ਰੇਤ ਨੂੰ ਖਰੀਦੂ ਕੌਣ ਜੀ? ਇਹ ਕਹਿੰਦੇ ਜਿਸਕੇ ਖੇਤ ਉਸੀ ਕੀ ਰੇਤ। ਇਸ ਰੇਤ ਨੂੰ ਖਰੀਦੂ ਕੌਣ? ਕਿਸੇ ਨੇ ਨਹੀਂ ਖਰੀਦਣ ਆਉਣਾ, ਤੁਹਾਨੂੰ ਮਜਬੂਰ ਕਰ ਦੇਣਾ ਹੈ। ਇਹ ਰੇਤਾ ਵੀ ਸਾਡੀ ਹੋਊਗੀ, ਤੁਸੀਂ ਆਪ ਕਹਿਣਾ ਹੈ, ਪੁੱਟ ਕੇ ਲੈ ਜਾਓ ਫ੍ਰੀ ਚ। 20,000 ਏਕੜ ਪਿੱਛੇ ਕੀ ਬਣਾ ਲੋਗੇ ਤੁਸੀਂ? ਘਰ ਬਣਾਓਗੇ, ਮੱਝਾਂ ਖਰੀਦੋਗੇ, ਗਾਵਾਂ ਲਿਆਓਗੇ, ਇਲਾਜ ਕਰਾਓਗੇ, ਲੀੜਾ ਕੱਪੜਾ ਲਿਆਓਗੇ, ਜਾਂ ਦਫ਼ਤਰਾਂ 'ਚ ਚੱਪਲਾਂ ਘਸਾ ਘਸਾ ਕੇ ਆਪਣੇ ਦਸਤਾਵੇਜ਼ ਦੁਬਾਰੇ ਮੰਗੋਗੇ ਵੀ ਸਾਡੀਆਂ ਕਾਪੀਆਂ ਸਾਨੂੰ ਦੇ ਦਿਓ, ਸਾਡੇ ਆਧਾਰ ਕਾਰਡ, ਸਾਡਾ ਕੱਖ ਨਹੀਂ ਬਚਿਆ। ਕੀ ਕਰੋਗੇ ਤੁਸੀਂ? ਉਸ ਸ਼ਰਾਬ ਪੀ ਕੇ ਮਰ ਜਾਏ ਬੰਦਾ ਤੇ 10 ਲੱਖ ਰੁਪਈਆ ਪ੍ਰਤੀ ਬੰਦੇ ਦਾ ਦਿੱਤਾ ਜਾਂਦਾ। ਹੜ੍ਹ ਚ ਰੁੜ੍ਹ ਗਿਆ, ਕਹਿੰਦੇ ਜੀ 4 ਲੱਖ ਦੇ ਦਿਆਂਗੇ। ਬੜੀ ਸਿਆਣੀ ਸਰਕਾਰ। ਸ਼ਰਾਬ ਪੀ ਕੇ ਬੰਦਾ ਮਰ ਗਿਆ ਤੇ ਨੌਕਰੀ, ਇਲਾਜ, ਪੜ੍ਹਾਈ, ਹੜ੍ਹ ਚ ਰੁੜ੍ਹ ਗਿਆ ਤੇ ਕਹਿੰਦੇ 20,000 ਏਕੜ ਦਾ ਦਿਆਂਗੇ। ਕਿਉਂ ਕੋਝਾ ਮਜ਼ਾਕ ਕਰ ਰਹੇ ਸਾਡੇ ਜ਼ਖਮਾਂ ਤੇ ਲੂਣ ਲਾ ਕੇ ਤੁਸੀਂ? ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੇ ਇਹ ਉਹ ਲੋਕ ਨੇ, ਰੁੜ੍ਹ ਗਏ, ਮਰ ਗਏ। ਕੱਲ੍ਹ ਵੀ ਮੈਂ ਉੱਥੇ ਇੱਕ ਪਿੰਡ ਸੀਗਾ ਗੁਰੂ ਰਮਦਾਸ, ਉਹ ਛੋਟਾ ਜਿਹਾ ਬੱਚਾ ਸੀ 10-12 ਸਾਲ ਦਾ, ਚੋਕਰ ਦੀ ਬੋਰੀ ਲੈਣ ਆਇਆ, ਭੁੱਬਾਂ ਮਾਰ ਕੇ ਰੋ ਪਿਆ। ਮੈਂ ਕਿਹਾ, ਪੁੱਤ ਰੋਇਆ ਕਿਉਂ? ਕਹਿੰਦਾ, ਮੰਗਣ ਦੀ ਆਦਤ ਨਹੀਂ ਸੀ, ਅੱਜ ਦਾਨੀਆਂ ਨੂੰ ਮੰਗਣਾ ਪੈ ਰਿਹਾ। ਉਹ ਛੋਟਾ ਜਿਹਾ ਬੱਚਾ ਸੀ। ਕਹਿੰਦਾ, ਹੁਣ ਆਪ ਤਾਂ ਗੁਜ਼ਾਰਾ ਕਰ ਲਾਂਗੇ, ਭੁੱਖੇ ਪਸ਼ੂ ਕਿੱਦਾਂ ਦੇਖਾਂ ਮੈਂ, ਕੀ ਕਰਾਂ ਅਸੀਂ?
ਬੱਚਿਆਂ ਦੀ ਮਾਲ ਦੀ ਖਾਤਰ ਭੀਖ ਮੰਗਣੀ ਪੈ ਰਹੀ ਆ।
ਤੇ ਹੁਣ ਮੈਂ ਇਹਨਾਂ ਵੀਰਾਂ ਨੂੰ ਕਹਿੰਦਾ ਵੀ ਤੁਸੀਂ ਆਪ ਸੁਣ ਲਓ ਵੀ ਕੀ ਹੋਇਆ।
ਤੇ ਸਾਨੂੰ ਸਾਡੇ ਪਾਤਸ਼ਾਹ ਨੇ, ਕਲਗੀਧਰ ਨੇ ਸਾਨੂੰ ਸਰਦਾਰੀਆਂ ਦਿੱਤੀਆਂ ਨੇ ਤੇ ਸਾਨੂੰ, ਅਸੀਂ ਤਾਂ ਐਂ ਕਰਕੇ ਰੱਖਣ ਵਾਲੇ ਸਾਂ, ਪਰ ਅੱਜ ਅਸੀਂ ਇਸ ਗੱਲ ਤੇ ਮਜਬੂਰ ਹੋ ਚੁੱਕੇ ਹਾਂ ਕਿ ਜਿਹੜੇ ਸਾਨੂੰ ਐਂ ਕਰਨਾ ਪੈ ਰਿਹਾ।
ਤਾਂ ਕਿਹਨਾਂ ਨੇ?
ਸਾਡੇ ਭਰਾ ਬਾਂਹ ਫੜ ਰਹੇ, ਕੋਈ ਸਾਡੀ ਸਰਕਾਰ ਨਹੀਂ ਸਾਡੇ ਕੋਲ ਪਹੁੰਚੀ। ਕੋਈ ਦੇਸ਼ਾਂ ਵਿਦੇਸ਼ਾਂ ਚੋਂ ਭੈਣ ਭਰਾ, ਕੋਈ ਜਾਤ ਨਹੀਂ, ਕੋਈ ਪਾਤ ਦਾ ਸਵਾਲ ਨਹੀਂ, ਉਹਨਾਂ ਸਾਡੀਆਂ ਆਣ ਕੇ ਬਾਹਾਂ ਫੜੀਆਂ ਨੇ। ਕਿਸੇ ਸਰਕਾਰ ਨੇ ਸਾਡੀ ਆਣ ਕੇ ਢੋਈ ਨਹੀਂ ਇੱਥੇ ਕੀਤੀ ਵੀ ਤੁਸੀਂ ਕੀ ਕਰਦੇ ਜੇ। ਕਿਸੇ ਨੇ ਸਾਨੂੰ ਸਹਾਰਾ ਨਹੀਂ ਦਿੱਤਾ। ਆਪਦੇ ਬੱਚੇ ਬਚਾ ਕੇ ਘਰੋਂ ਨੱਸ ਗਏ ਆ, ਮਾਲ ਡੰਗਰ ਛੱਡ ਕੇ ਭੱਜ ਗਏ ਆ, ਕੁਛ ਨਹੀਂ ਪੱਲੇ ਪਿਆ। ਅੱਜ ਵੀ ਇਸ ਟਾਈਮ ਤੇ ਬੈਠੇ ਉਹਦੇ ਸ਼ੁਕਰ ਦੇ ਵਿੱਚ ਆ ਵੀ ਮਾਲਕਾ, ਤੂੰ ਬੱਚਿਆਂ ਦੀ ਜਾਨ ਬਚਾ ਦਿੱਤੀ ਆ, ਇੰਨਾ ਹੀ ਬਹੁਤ ਆ। ਚਲੋ, ਜੋ ਇਹਨਾਂ ਤੋਂ ਪੁੱਜਾ ਇਹਨਾਂ ਸਰਕਾਰਾਂ ਤੋਂ, ਸਾਡੇ ਭਰਾਵਾਂ ਦਾ ਅਸੀਂ ਸਾਰੀ ਉਮਰ ਦੇਣ ਨਹੀਂ ਦੇ ਸਕਦੇ। ਬਾਕੀ ਕਲਗੀਧਰ ਪਾਤਸ਼ਾਹ ਜੋ ਕਰਨਗੇ, ਕਿਰਪਾ ਉਹਨਾਂ ਦੀ ਆ।
ਆਹ ਫਸਲ ਵੀ ਗਈ, ਅਗਲੀ ਨਹੀਂ ਹੋਣੀ।
ਬਾਬਾ ਜੀ, ਮੇਰਾ ਤਾਂ ਘਰ ਹੀ ਦੇਖ ਲਓ ਤੁਸੀਂ, ਕੀ ਹਾਲਾਤ ਹੋ ਗਏ।
ਦਿਖਾ ਦਿਓ ਘਰ ਆਹ ਘਰ ਦਿਖਾ ਦਿਓ ਸਾਹਮਣੇ।
ਆਪ ਹੀ ਦੇਖ ਲਓ। ਕੱਪੜੇ ਪਾਉਣ ਜੋਗੇ ਕੱਪੜੇ ਨਹੀਂ ਨਿਕਲੇ ਬੱਚਿਆਂ ਦੇ ਵੀ, ਕੱਪੜੇ ਪਾਉਣ।
ਆਓ ਸਾਹਮਣੇ ਘਰ ਡੁੱਬਾ ਜਿਹੜਾ ਇਹਨਾਂ ਦਾ।
ਸਾਰਾ ਕੁਝ ਵਿੱਚ ਹੀ ਡੁੱਬਿਆ ਪਿਆ ਜੀ। ਆਹ ਵੀ ਦੇਖ ਲਓ ਜੀ, 5-6-6 ਫੁੱਟ ਪਾਣੀ ਕਮਰੇ 'ਚ। ਦੁਨੀਆ ਢਹਿ ਆ ਥੱਲੇ
ਇਹਦੇ ਤੇ ਅੱਗੇ ਤਿੰਨਾਂ ਚੌਂ ਬੰਦਿਆਂ ਨੇ ਰਜਾਈਆਂ ਮਸਾਂ ਕੱਢੀਆਂ, ਅੱਧੀ ਪੇਟੀ ਸਾਰੀ ਭਰ ਗਈ ਪਾਣੀ ਨਾਲ ਭਾਜੀ। ਉਹ ਜ਼ਿਆਦਾ ਝੂਠ ਨਹੀਂ ਕੋਈ ਵੀ ਮਾਰਨ ਦੇ ਸਾਡੇ ਨਾਲ।
ਪਸ਼ੂ ਰੁੜ੍ਹ ਗਿਆ ਹੋਵੇ, ਪਸ਼ੂ ਜਾਨਵਰ ਕਿੰਨੇ ਆ ਸਾਹਮਣੇ ਗਲੀ ਦੇ ਵਿੱਚ ਲਾਈਵ ਭਲਾ ਦਿਖਾ ਦਿਓ ਜੀ।
ਤੇ ਸਰਕਾਰਾਂ ਨੇ ਸਾਡੇ ਨਾਲ ਜੋ ਕੀਤਾ ਉਹ ਕੀਤਾ, ਜਿਹੜਾ ਤੁਸੀਂ ਸਾਡੇ ਨਾਲ ਸਾਥ ਨਿਭਾਇਆ ਨਾ, ਉਹ ਵੀ ਰਾਸ਼ਨ ਤੁਸੀਂ ਪਹੁੰਚਾਇਆ ਸਾਡੇ ਤੱਕ, ਨਹੀਂ ਤੇ ਸਾਡੇ ਤੱਕ ਰਾਸ਼ਨ ਜਾਣ ਨਹੀਂ ਦਿੰਦੇ ਭਾਜੀ। ਮੈਂ ਟਹਿਲ ਸਿੰਘ ਚੀਮਾ ਆਪਣੀ ਉੱਥੇ ਬਹਿ ਕੇ ਘਰ ਵੀ ਪਾੜ ਗਏ।
ਬੈਕਾਂ ਦਾ ਬੁਰਾ ਹਾਲ ਹੋ ਗਿਆ।
ਬਹੁਤ ਭਾਜੀ, ਬਹੁਤ। ਮੈਡੀਸਨ ਵੀ ਅਸੀਂ ਦੇ ਕੇ ਆਏ ਘਰ ਘਰ।